ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਬਿਲਕੁਲ ਤਾਜ਼ਾ ਸੂਇਆ ਨਗ ਲੈ ਕੇ ਆਂਦਾ ਜੀ। ਗਰਮੀ ਸਰਦੀ ਦਾ ਤੋਹਫਾ, ਦੁੱਧ ਪਿਆਊ ਕਰਮ ਵਾਲੀ ਮੱਝਾਂ ਵਰਗਾ। ਬਾਕੀ ਦੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੰਨਾ ਜੀ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ।
ਚੁਰਾਸੀ ਤਿੰਨ ਅਠੱਤਰ ਤਰੇਹਠ ਅੱਠ ਸੱਤਰ ਜੀ।
ਠੀਕ ਹੈ ਵੀਰੇ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਦੂਜਾ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
ਇਹ ਸੁਬਾਹ ਸੂਈ ਸੀਗੀ ਤਿੰਨ ਕੁ ਵਜੇ, ਚਾਰ ਕੁ ਵਜੇ ਦੇ ਕਰੀਬ।
ਠੀਕ ਆ। ਬੱਚਾ ਕੀ ਦਿੱਤਾ ਜੀ?
ਬੱਚਾ ਬੱਚਾ ਜੀ।
ਬੱਚਾ ਆ ਗਿਆ। ਜੇਰ ਕੰਪਲੀਟ ਹੈ ਜੀ?
ਹਾਂ, ਜੇਰ ਆ ਪਈ ਹੈ ਜੀ, ਸੱਤ ਸਾਢੇ ਸੱਤ ਵਜੇ ਦੀ ਜੇਰ ਪੈ ਗਈ ਆ।
ਠੀਕ ਠੀਕ ਹੈ ਵੀਰੇ।
ਹਾਂ,
ਤੇ ਕਿੰਨਾ ਕੁ ਕੱਢਿਆ ਆਪਾਂ ਬੋਲਾ ਵੀਰੇ?
ਬੌਲਾ ਬੱਚੇ ਨੂੰ ਚੰਗਾਤਾ ਸੀਗਾ ਵੀਰੇ ਯਾਰ, ਕਿਲੋ ਡੇਢ ਕਿਲੋ ਕੱਢ ਕੇ ਇਸੇ ਨੂੰ ਹੀ ਪਿਆ ਤਾ ਵੀ ਜੇਰ ਪੈ ਜੂ।
ਹਾਂਜੀ, ਜੇਰ ਸੌਖੀ ਪੈ ਜੂ।
ਹਾਂ, ਜੇਰ ਸੌਖੀ ਪੈ ਜੂਗੀ।
ਠੀਕ ਆ।
ਹਾਂ, ਥਣਾ ਦੀ ਜਮਾ ਗਰੰਟੀ, ਆਪਾਂ ਧਾਰਾ ਮਾਰ ਕੇ ਵੀ ਖਾ ਦਿਆਂਗੇ।
ਥਣਾ ਦੀ ਗਾਰੰਟੀ ਆ? ਆਪਾਂ ਧਾਰਾ ਵੀ ਪਹਿਲਾਂ ਧਾਰਾ ਹੀ ਮਾਰ ਦਿਓ, ਆਪਾਂ ਬਾਅਦ ਚ ਤੋੜ ਕੇ ਦਿਖਾਉਨੇ ਆ। ਮੁੱਠੀ ਵਾਲਾ ਥਣ ਆ ਵੀਰੇ, ਮੋਟਾ ਲੱਗਿਆ ਵਾ, ਮੱਝਾਂ ਵਰਗਾ ਹਨਾ ਬਾਈ, ਥਣ ਤਾਂ ਲੱਗਿਆ ਚਾਰ ਚਾਰ ਉਂਗਲਾਂ ਦਾ।
ਜਮਾ ਜਮਾ ਮੈਂ ਹੀ ਆ, ਗਾਂ ਤਾਂ ਕਾਹਦੀ ਆ, ਮੱਝ ਹੀ ਆ ਜਮਾ।
ਹੂੰ, ਮੱਝ ਹੀ ਆ, ਸਹੀ ਗੱਲ ਆ। ਕਿਸੇ ਨੇ ਬਜਟ ਥੋੜਾ ਮੰਨ ਲਾ, ਥੋੜੇ ਪੈਸੇ ਲਾਉਣੇ ਆ ਹਨਾ, ਤੇ ਦੁੱਧ ਕਰਮ ਵਾਲੀ ਨੇ ਪੂਰਾ ਚੰਗਾ ਪਿਆ ਦੇਣਾਗਾ।
ਹਾਂ ਹਾਂ
ਤੇ ਜੇ ਪੰਦਰਾਂ ਸੋਲਾਂ ਕਿਲੋ ਵਾਲੀ ਆਪਾਂ ਮੱਝ ਲੈਣ ਜਾਗੇ ਤਾਂ ਦੋ ਲੱਖ ਦੀ ਆਊਗੀ।
ਹੂੰ ਨਹੀਂ ਨਹੀਂ, ਲੋੜ ਹੀ ਨਹੀਂ ਕਿ ਬੱਚਾ ਹੁਣੇ ਹੀ ਚੰਗਾਇਆ ਪਹਿਲਾਂ ਹੀ।
ਬੱਚੇ ਦੇ ਵੀ ਨੀ ਲੋੜ ਛੱਡਣ ਦੀ। ਠੀਕ ਆ, ਹੁਣੇ ਚੰਗਾਇਆਗਾ। ਬਾਕੀ ਕਰਮ ਵਾਲੀ ਠੰਡੀ ਆ। ਲਓ ਜੀ, ਕਰ ਲਓ ਚੈੱਕ ਐਂਡ ਚਵਾਈ। ਠੀਕ ਆ। ਮਗਰਲੇ ਥਣਾਂ ਚ ਵੀ ਵੀਰੇ ਮਾਰ ਦਿਓ, ਮੋਟੀ ਚਵਾਈ ਆ ਪੂਰੀ। ਲਓ ਜੀ, ਆ ਚੈੱਕ ਕਰੋ, ਕਲਰ ਚੈੱਕ ਕਰੋ ਬੋਲੇ ਦਾ।
ਆ ਖੱਟਾ ਖੱਟਾ ਬੋਲਾ ਹੀ। ਹੂੰ
ਬਾਕੀ ਠੰਡੀ ਮਿੱਠੀ ਆ ਨਾ ਬਾਈ, ਜਿਵੇਂ ਮਰਜ਼ੀ ਬਹਿ ਜਾ, ਆਏ ਨਹੀਂਗਾ ਬਾਈ ਬਾਲਟੀ ਉੱਥੇ ਜਾਊਗੀ।
ਠੰਡੀ ਠੰਡੀ ਜਮਾ ਜਮਾ ਜੀ, ਕੋਈ ਚੱਕਰ ਹੀ ਨਹੀਂਗਾ। ਨਹੀਂ ਨਹੀਂ, ਜਮਾ ਹੀ ਨਹੀਂ ਕੋਈ ਚੱਕਰ
ਕਿੰਨਾ ਕੁ ਪਿਆ ਜੋ ਦੁੱਧ ਜੇ?
ਵੀਰੇ। ਦੁੱਧ ਹੁੰਦਾ ਸੇਵਾ ਦਾ, ਜਿਹਤੋਂ ਆਪਾਂ ਲਈਏ ਉਹਨੇ ਪਹਿਲਣ ਦਾ ਗਿਆਰਾਂ ਬਾਰਾਂ ਕਿਲੋ ਦੁੱਧ ਜਾਨੀ ਕਿ ਇਹਦਾ ਦਿੱਤਾ ਵਾ।
ਹੂੰ, ਸਹੀ ਗੱਲ ਆ।
ਆਪਣੇ ਘਰੇ ਰਹਿ ਗਈ, ਆਪਾਂ ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਚੋਲਾਂਗੇ।
ਅਗਲਾ ਆਪਦੀ ਸਮਝ ਨਾ।
ਅਗਲਾ ਆਪਦੀ ਸਮਝ ਨਾ ਲਵੇ, ਮੁੜ ਕੇ ਅਗਲਾ ਹੋਰ ਚੱਕਰ ਹੁੰਦਾ ਦਾਣੇ ਦੱਪੇ ਦਾ।
ਠੀਕ ਹੈ।
ਹੁਣ ਇੱਕ ਤਾਂ ਬੰਦਾ ਪਾਉਂਦਾ ਵੀਹ ਰੁਪਈਏ ਕਿਲੋ ਵਾਲੀ ਫੀਡ, ਅਸੀਂ ਪਾਉਣੇ ਬੱਤੀ ਤੇਤੀ ਰੁਪਈਏ ਕਿਲੋ ਵਾਲੀ ਫੀਡ, ਫਰਕ ਤਾਂ ਪੈਂਦਾ ਹੀ ਪੈਂਦਾ ਵੀਰੇ ਯਾਰ।
ਹੂੰ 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 ਫਰਕ ਤਾਂ ਪੈਣਾ ਹੀ ਹੈ, ਫਰਕ ਤਾਂ ਪੈਣਾ ਹੀ ਆ।
ਹਾਂ
ਬਾਕੀ ਆਏ ਆ ਬਈ, ਜਿੰਨਾ ਇਹਨਾਂ ਨੂੰ ਰਾਸ਼ਨ ਪਾ ਲਾਂਗੇ ਉਹਨਾਂ ਕੱਢ ਲਾਂਗੇ।
ਹਾਂ, ਰਾਸ਼ਨ ਜਿੰਨਾ ਪਾਲਾਂਗੇ, ਪਾਊਡਰ ਪਾਡਰ ਬੰਦਾ ਪਾਈ ਜਾਵੇ ਨਾਲ, ਆਪੇ ਨਹੀਂ ਦੁੱਧੋਂ ਟੁੱਟਦੀਆਂ।
ਹਾਂ, ਦੁੱਧ ਟੁੱਟਦੀਆਂ ਸਹੀ। ਜੇ ਤੇ ਜੇ ਕੱਲੀ ਤੂੜੀ ਤੇ ਬੰਨਤੀ ਫਿਰ ਇਹਨੇ ਪਾਈਆ ਵੀ ਨਹੀਂ ਦੇਣਾਗਾ।
ਸਹੀ ਗੱਲ।
ਇਹ ਤਾਂ ਗੱਲ ਬਈ ਸਿੱਧੀ ਹੁੰਦੀ ਆ ਦੁੱਧ ਸੇਵਾ ਦਾ।
ਆਹੋ, ਹੁਣ ਤਾਜੀ ਸੂਈ ਆ, ਜੇਰ ਦੀ ਗਰੰਟੀ ਆ।
ਹਾਂ, ਜੇਰ ਦੀ ਗਾਰੰਟੀ, ਥਣਾ ਥਣ ਸਾਹਮਣੇ ਆ, ਆਪਾਂ ਧਾਰਾਂ ਮਾਰਤੀਆਂ ਵੀਰੇ।
ਹਾਂ, ਥਣਾ। ਹਾਂ
ਬਾਕੀ ਹਨਾ ਹਾਈਟ ਆ ਜਿਹੜੀ ਇਹਦੀ ਜਰਸੀ ਕ ਜਿੱਡੀ ਆ, ਜਰਸੀ 'ਚ ਹੀ ਪੈਂਦੀ ਆ।
ਹਾਂ, ਜਰਸੀ ਜਿੱਡੀ ਮੀਡੀਅਮ ਹੀ ਆ ਵੀਰੇ, ਮੀਡੀਅਮ ਹੀ ਆ, ਜਰਸੀ ਚ ਹੀ ਆ।
ਹਾਂ, ਜਰਸੀ 'ਚ ਹੀ ਪੈਂਦੀ ਆ ਜ਼ਿਆਦਾਤਰ ਉਹ। ਹੂੰ, ਥੋੜਾ ਜਿਹਾ ਟੱਚ ਕ੍ਰੋਸ ਦਾ, ਪਰ ਜਰਸੀ 'ਚ ਪੈਂਦੀ ਆ।
ਹਾਂ, ਐਚ ਐਫ ਤੇ ਜਰਸੀ ਆ।
ਐਚ ਐਫ ਤੇ ਜਰਸੀ ਦਾ ਕ੍ਰੋਸ ਆ, ਕਲਰ ਬਲੈਕ ਆ ਜਾਂਦਾ।
ਹੂੰ
ਮਾਲਕਾਂ ਨੇ ਦੱਸਿਆ ਬਈ ਪਹਿਲੇ ਸੂਏ ਤਾਂ ਦਿੱਤਾ ਗਿਆਰਾਂ ਬਾਰਾਂ ਕਿਲੋ। ਬਾਈ ਕਹਿੰਦਾ ਆਪਾਂ ਆਪਦੀ ਸਮਝ ਨਾਲ ਲਈ ਆ ਬਈ, ਆਪਾਂ ਆਪਦੇ ਘਰੇ ਚੌਦਾਂ ਪੰਦਰਾਂ ਕਿਲੋ ਚੋਲਾਂਗੇ, ਤੁਸੀਂ ਆਪਦੀ ਸਮਝ ਨਾਲ ਲੈ ਲਿਓ ਬਈ ਆਪਾਂ ਕਿੰਨਾ ਚੋ ਸਕਦੇ ਕਾ।
ਥੱਲਿਓਂ ਤਾਂ ਯਾਰ ਕਮਾਲ ਹੀ ਆ, ਜਿੱਡੀ ਜਿੱਡੀ ਆਪ ਓਡਾ ਹੀ ਲੇਵਾ।
ਹੂੰ, ਓਡਾ ਹੀ ਹਵਾਨਾ, ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹਨਾ।
ਹਾਂ, ਸਹੀ ਗੱਲ ਆ।
ਬੱਚਾ ਵੀ ਪੂਰਾ ਸਟਰੋਂਗ ਦਿੱਤਾਗਾ, ਐ ਨਹੀਂ ਜੇ ਬੱਚੀ ਹੁੰਦੀ ਤਾਂ ਗੱਲਬਾਤ ਹੋਰ ਹੀ ਹੋਣੀ ਸੀਗੀ।
ਹਾਂ ਹਾਂ ਹਾਂ,
ਤੇ ਬਈ ਡਿਮਾਂਡ ਉਹ ਕਰਨੀ ਹੈ ਜਿਹੜੇ ਲੈਣੇ ਆ, ਯੈਸ ਤੇ ਨੋ।
ਸਹੀ ਗੱਲ ਹੈ ਤਾਂ ਰੱਬ ਦਾ।
ਮੁੱਲ ਕਰਾਉਣਾ ਕਿ ਲੈਣ ਦੇਣੀ ਵੀਰੇ?
ਲੈਣ ਦੇਣ ਬਸ ਇਕੱਲੀ ਛੂਟ ਹੀ ਹੋਵੇ।
ਬਾ ਪੰਤਾਲੀ ਹਜ਼ਾਰ ਚੋਂ ਆਪਾਂ ਦੋ ਹਜ਼ਾਰ ਰੁਪਈਆ ਮਾਣ ਤਾਣ ਕਰ ਦੇਣਾ।
ਤਰਤਾਲੀ ਹਜ਼ਾਰ।
ਤਰਤਾਲੀ ਹਜ਼ਾਰ ਦੀ ਬਸ, ਇਦੋਂ ਘੱਟ।
ਬੱਚਿਆਂ ਵਾਲੇ ਮੁੱਲ 'ਚ ਹੀ ਆ।
ਹਾਂ, ਬੱਚਿਆਂ ਵਾਲੇ ਮੁੱਲ ਚ ਹੀ ਆ ਬਸ, ਇਦੋਂ ਨਹੀਂ ਕੋਈ ਚਾਲੀ ਵਾਲਾ ਵੀ ਵੀਰ ਮੇਰਾ ਫੋਨ ਨਾ ਕਰੇ ਤੰਗ।
ਹੂੰ ਬਾਈ ਕੱਲਾ ਖੁਸ਼ੀ ਨਾ ਹੀ ਹੁਣ ਤਾਂ ਛੂਟ ਹੀ ਹੋਣੀ ਆ।
ਹਾਂ, ਖੁਸ਼ੀ ਖੁਸ਼ੀ ਨਾ ਵੀ ਬਸ ਪੰਤਾਲੀ ਹਜ਼ਾਰ ਦੀ ਗਾਂ, ਕਿਰਾਇਆ ਭਾੜਾ ਦੋ ਹਜ਼ਾਰ, ਭਲਾ ਕੋਈ ਨੇੜੇ ਦਾ ਚਾਹੇ ਦੂਰ ਦਾ, ਦੋ ਹਜ਼ਾਰ ਰੁਪਈਆ ਆਪਾਂ ਹਾਂ ਮਾਣ ਤਾਣ ਆਪਾਂ ਕਰ ਦੇਣਾ।
ਹੂੰ ਹੂੰ ਦੋ ਹਜ਼ਾਰ ਮਾਣ ਤਾਣ ਹੋ ਜਾਊਗਾ। ਠੀਕ ਆ, ਚੰਗੀ ਆ ਵੈੜ ਤੇ ਭਾ ਬਾਈ ਦੇ ਜਾਇਜ਼ ਹੀ ਹੁੰਦੇ ਆ ਛੋਟੇ ਛੋਟੇ।
ਲੈ।
ਹਵਾਨਾ ਵਿੱਚ ਚੈੱਕ ਕਰੋ, ਐਚ ਐਫ ਗਾਈਆਂ ਵਾਂਗੂ ਐਨ ਫਿੱਟ ਫਿੱਟ ਪਿਆ, ਮੁੱਠੀ ਵਾਲਾ ਥਣ ਆ, ਫੋੜ ਛਾਂਕ ਦਾ ਦਾਣਾ ਵੀ ਨਹੀਂ ਕਿਤੇ ਦੀਂਦਾ, ਚਾਰ ਹੀ ਥਣ ਆ ਤੇ ਚਾਰ ਚਾਰ ਉਂਗਲਾਂ ਦੇ ਲੱਗੇ ਵੇ ਆ, ਕੋਈ ਆਏ ਨਹੀਂ ਵੀਰੇ ਜੁੜਦੇ ਭਿੜਦੇ ਆ। ਥੋੜਾ ਘਣਾ ਮਾਨਤਾਨ ਹੋ ਜਾਊਗਾ ਜੀ। ਮੁੱਲ ਪੰਤਾਲੀ ਆ, ਤਰਤਾਲੀ ਹਜ਼ਾਰ ਦੀ ਜੈਸ ਨੂੰ ਆ, ਕੱਲੀ ਛੋੜ ਹੋਊਗੀ। ਹੁਣ ਬਾਈ ਕਹਿੰਦਾ ਇਹਦੇ ਚ ਨਾ ਕੋਈ ਬਾਹਲਾ ਵੀਰ ਕਸਾਈ ਚ ਪੈ ਜੇ। ਨੰਬਰ ਸਕਰੀਨ ਤੇ ਲੱਗ ਲਗਾਤਾਰ ਚੱਲੂਗਾ ਜੀ, ਜਿਹਨੂੰ ਨਗ ਪਸੰਦ ਆਊਗਾ ਕਨੈਕਟ ਬਾਈ ਨਾਲ ਕਰ ਸਕਦੇ ਆ। ਧੰਨਵਾਦ।